ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ Samana HulChal News। ਅੱਜ ਸਾਡੇ ਇੱਕ ਸਮਾਣਾ ਤੋਂ ਸ਼ਹਿਰ ਵਾਸੀ ਦਾ ਫੋਨ ਆਇਆ ਕਿ ਵੀ ਸਮਾਣਾ ਸ਼ਹਿਰ ਦੇ ਵਿੱਚ ਕਿ ਵੀ ਅਵਾਰਾ ਪਸ਼ੂਆਂ ਦੀ ਗਿਣਤੀ ਇੰਨੀ ਕੁ ਵੱਧ ਚੁੱਕੀ ਹੈ ਕਿ ਵੀ ਨਿੱਤ ਹਾਦਸੇ ਵਾਪਰ ਰਹੇ ਨੇ ਤੇ ਜਿਹੜਾ ਪਸ਼ੂ ਧਨ ਹੈ ਤੇ ਆਪਣੇ ਹਿੰਦੂ ਸਮਾਜ ਦੇ ਵਿੱਚ ਉਹਨੂੰ ਕਿਤੇ ਨਾ ਕਿਤੇ ਪੂਜਿਆ ਵੀ ਜਾਂਦਾ ਹੈ, ਪੂਜਣ ਯੋਗ ਵੀ ਹੈ। ਤੇ ਇੱਥੇ ਆਹ ਦੱਸਣਾ ਬਣਦਾ, ਕੋਈ ਗਲੀ ਮੁਹੱਲਾ ਜੇ ਗੱਲ ਕੀਤੀ ਜਾਵੇ ਅ, ਸਮਾਣਾ ਸ਼ਹਿਰ ਦੀ ਬਾਰਾਂ ਨੰਬਰ ਵਾਰਡ ਪੰਜ ਪੀਰ ਦੇ ਨੇੜੇ ਅ, ਸ਼ਿਵਾਲਿਕ ਸਕੂਲ ਹੋ ਗਿਆ, ਦੁਸਹਿਰਾ ਗਰਾਊਂਡ ਹੋ ਗਿਆ, ਘੜਾਮਾ ਪੱਤੀ ਹੋ ਗਿਆ, ਤੇ ਕੋਈ ਵੀ ਸ਼ਹਿਰ ਦਾ ਗਲੀ ਮੁਹੱਲਾ ਐਸਾ ਨਹੀਂ ਜਿੱਥੇ ਕਿ ਵੀ ਪਸ਼ੂ ਧਨ ਨਾ ਫਿਰਦਾ ਅਵਾਰਾ ਦਿਖਾਈ ਦਿੰਦਾ ਹੋਵੇ ਤੇ ਨਿੱਤ ਉਹਨਾਂ ਨਾਲ ਹਾਦਸੇ ਹੀ ਵਾਪਰ ਰਹੇ ਹਨ। ਤੇ ਹੁਣ ਇੱਥੇ ਆਹ ਵੀ ਦੱਸਣਾ ਬਣਦਾ, ਸਰਕਾਰ ਦੇ ਧਿਆਨ ਤੱਕ ਗੱਲ ਪਹੁੰਚਾ ਰਹੇ ਹਾਂ ਕਿ ਵੀ ਨਾ ਤਾਂ ਉਹਨਾਂ ਵੱਲ ਕੋਈ ਧਿਆਨ ਦਿੱਤਾ ਜਾ ਰਿਹਾ। ਤੇ ਦੁਸਹਿਰਾ ਗਰਾਊਂਡ ਦੀ ਗੱਲ ਕਰੀਏ ਤਾਂ ਦੁਸਹਿਰਾ ਗਰਾਊਂਡ ਦੇ ਵਿੱਚ ਪਸ਼ੂ ਧਨ ਦੀ ਹਾਲਤ ਇੰਨੀ ਕੁ ਮਾੜੀ ਹੋਈ ਪਈ ਹੈ, ਨਰਕ ਵਰਗੀ ਜ਼ਿੰਦਗੀ ਬਤੀਤ ਕਰ ਰਹੇ ਨੇ, ਕੂੜੇ ਦੇ ਢੇਰਾਂ ਵਿੱਚ ਮੂੰਹ ਮਾਰਦੇ ਪਏ ਨੇ ਤੇ ਥੱਲੇ ਗਾਰਾ ਬਣਿਆ ਪਿਆ, ਨਾ ਉਹ ਖੜ ਸਕਦੇ ਨਾ ਹੀ ਬੈਠ ਸਕਦੇ ਨੇ, ਤੇ ਪਸ਼ੂ ਧਨ ਜਾਵੇ ਤੇ ਜਾਵੇ ਕਿੱਥੇ? ਤੇ ਇੱਥੇ ਗਊਸ਼ਾਲਾ ਦੇ ਵੀ ਪ੍ਰਧਾਨਾਂ ਨੂੰ ਬੇਨਤੀ ਹੈ ਕਿ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਜਿੰਨਾ ਹੋ ਸਕਦਾ ਹੈ ਉਹਨਾਂ ਨੂੰ ਕਿ ਵੀ ਆਪਣੀ ਆਪਣੀ ਗਊਸ਼ਾਲਾ ਦੇ ਵਿੱਚ ਲੈ ਕੇ ਜਾਓ। ਤੇ ਅੱਜ ਆਪਣੇ ਗਊ ਸੇਵਕ ਨੇ ਸਮਾਣਾ ਸ਼ਹਿਰ ਤੋਂ ਪ੍ਰਵੀਨ ਸ਼ਰਮਾ ਜੀ ਨਾਲ ਵੀ ਗੱਲ ਕਰਦੇ ਹਾਂ, ਉਹਨਾਂ ਦੇ ਕੀ ਵਿਚਾਰ ਨੇ ਤੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤੇ ਉਹਨਾਂ ਨੇ ਪਿੱਛੇ ਜਿਹੇ ਮੁਹਿੰਮ ਵੀ ਛੇੜੀ ਸੀਗੀ, ਪਸ਼ੂ ਧਨ ਜਿਹੜਾ ਕਿ ਵੀ ਅਵਾਰਾ ਜਿਹੜਾ ਸੜਕਾਂ ਤੇ ਫਿਰ ਰਿਹਾ, ਤੇ ਉਹਨਾਂ ਨੂੰ ਪਹਿਲਾਂ ਉਹਨਾਂ ਨੂੰ ਗਊਸ਼ਾਲਾ ਦੇ ਵਿੱਚ ਪਹੁੰਚਾਇਆ ਸੀ ਤੇ ਹੁਣ ਕਦੋਂ ਮੁਹਿੰਮ ਛੇੜਦੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਆਪਾਂ ਵੀ ਸੁਣਦੇ ਹਾਂ, ਉਹ ਸਾਰੇ ਸੁਣਦੇ ਆ ਉਹਨਾਂ ਦੇ ਵਿਚਾਰ ਰਿਵਿਊ। ਦੇਖਦੇ ਰਹੋ Samana Hulchal News, cameraman Kulwinder Singh ਦੇ ਨਾਲ ਪ੍ਰੇਮ ਬਦਵਾਦੀ। ਸ਼ਰਮਾ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਮਾਣਾ ਹਲਚਲ ਨਿਊਜ਼ ਦੇ ਵਿੱਚ ਸਵਾਗਤ ਹੈ।
ਬਹੁਤ ਬਹੁਤ।
ਗੱਲ ਇਸ ਤਰ੍ਹਾਂ ਹੈ ਕਿ ਵੀ ਸਾਡੇ ਅੱਜ ਪ੍ਰੇਮੀ ਦਾ ਕਿਸੇ ਸੂਤਰ ਦਾ ਸੋ ਫੋਨ ਆਇਆ ਸੀਗਾ ਕਿ ਵੀ ਜਿਵੇਂ ਇਸ ਅਵਾਰਾ ਗਊਆਂ ਦੀ ਸ਼ਹਿਰ ਦੇ ਵਿੱਚ ਬਹੁਤ ਹੀ ਜ਼ਿਆਦਾ ਗਿਣਤੀ ਵੱਧ ਚੁੱਕੀ ਹੈ, ਜਿਵੇਂ ਕਿ ਉਹਨਾਂ ਨੇ ਦੱਸਿਆ ਕਿ ਵੀ ਸ਼ਿਵਾਲਿਕ ਸਕੂਲ ਵਾਰਡ ਨੰਬਰ ਬਾਰਾਂ ਯਾਨੀ ਪੰਜ ਪੀਰ ਪੰਜ ਪੀਰ ਦੀ ਦਰਗਾਹ ਦੇ ਨਾਲ ਤੇ ਆਪਣਾ ਇੱਧਰ ਦੁਸਹਿਰਾ ਗਰਾਊਂਡ ਦੇ ਵਿੱਚ, ਦੁਸਹਿਰਾ ਗਰਾਊਂਡ ਤੋਂ ਇਲਾਵਾ ਪਟਿਆਲਾ ਰੋਡ, ਪਾਤੜਾਂ ਰੋਡ ਤੇ ਸਮਾਣਾ ਸ਼ਹਿਰ ਦੀ ਕੋਈ ਉਹ ਗਲੀ ਹੈ ਜਿੱਥੇ ਕਿ ਵੀ ਆਪਾਂ ਨੂੰ ਅਵਾਰਾ ਪਸ਼ੂ ਨਾ ਦਿਖਦਾ ਹੋਵੇ। ਤੇ ਤੁਹਾਨੂੰ ਵੀ ਪਿੱਛੇ ਜੇ ਬੜੀ ਮੁਹਿੰਮ ਛੇੜੀ ਸੀਗੀ ਕਿ ਵੀ ਅਵਾਰਾ ਪਸ਼ੂਆਂ ਦੇ ਅ, ਤੇ ਹੁਣ ਉਹ ਮੁਹਿੰਮ ਕਿਵੇਂ ਠੱਪ ਹੋ ਕੇ ਰਹਿ ਗਈ ਜਾਂ ਕਿਸ ਤਰ੍ਹਾਂ, ਕੋਈ ਉਹਦੇ ਬਾਰੇ ਦੱਸੋ।
ਸਭ ਤੋਂ ਪਹਿਲੇ ਤਾਂ ਮੈਂ ਇਹ ਗੱਲ ਕਰੂੰਗਾ ਕਿ ਇਹ ਜਿਹੜੇ ਪਸ਼ੂ ਨੇ ਇਹ ਅਵਾਰਾ ਨਹੀਂ ਹੈ, ਇਹ ਘਰਾਂ ਦੇ ਵਿੱਚ ਰੱਖੇ ਹੋਏ ਸੀਗੇ, ਇਹ ਵਪਾਰ ਵਾਸਤੇ ਲੋਕ ਲੈ ਕੇ ਆਏ ਸੀ। ਜਦੋਂ ਇਹਨਾਂ ਦਾ ਦੁੱਧ ਜਿਹੜਾ ਹੈ ਦੁੱਧ ਦੇਣੀਆਂ ਬੰਦ ਕਰਤੀਆਂ, ਉਸ ਤੋਂ ਬਾਅਦ ਇਹਨਾਂ ਨੂੰ ਪਿੰਡਾਂ ਦੇ ਵਿੱਚੋਂ ਲਿਆ ਕੇ ਸ਼ਹਿਰਾਂ ਦੇ ਵਿੱਚ ਅ, ਬੇਸਹਾਰਾ ਕਰਕੇ ਛੱਡਿਆ ਜਾਂਦਾ ਹੈ। ਜਿਹਦੇ 'ਚ ਅਸੀਂ ਪਹਿਲੇ ਵੀ ਮੁਹਿੰਮ ਚਲਾਈ, ਸਾਢੇ ਨੌ ਸੌ ਗਾਵਾਂ ਤੇ ਢੱਠੇ ਜਿਹੜੇ ਸੀਗੇ ਅਸੀਂ ਆਪ ਖੁਦ ਸਰਕਾਰੀ ਗਊਸ਼ਾਲਾ, ਅਨਾਥ ਗਊਸ਼ਾਲਾ, ਅਗਰਵਾਲ ਗਊਸ਼ਾਲਾ ਦੇ ਵਿੱਚ ਛੱਡ ਕੇ ਆਏ। ਲੇਕਿਨ ਹੁਣ ਕੁਝ ਸਮੇਂ ਤੋਂ ਫਿਰ ਸਰਕਾਰ ਨੇ ਵੀ ਇੱਕ ਮੁਹਿੰਮ ਚਲਾਈ ਸੀ, ਮਿਊਨਿਸਪਲ ਕਮੇਟੀ ਵੱਲੋਂ ਵੀ ਇੱਕ ਮੁਹਿੰਮ ਸੀ ਵੀ ਇਹ ਉਹ ਟਰੱਕ ਭਰ ਭਰ ਕੇ ਇਹ ਮਤਲਬ ਗਾਵਾਂ ਭੇਜੀਆਂ ਗਈਆਂ, ਲੇਕਿਨ ਸਰਕਾਰ ਹੁਣ ਤੱਕ ਸੁੱਤੀ ਪਈ ਹੈ। ਅਸੀਂ ਉਸ ਵਕਤ ਵੀ ਕਿਹਾ ਸੀਗਾ ਸਰਕਾਰ ਨੂੰ ਵੀ ਜਿਹੜੇ ਲੋਕ ਟਰਾਲੀਆਂ ਭਰ ਭਰ ਕੇ ਸ਼ਹਿਰ ਦੇ ਵਿੱਚ, ਮੰਡੀਆਂ ਦੇ ਵਿੱਚ ਅਨਾਜ ਮੰਡੀ ਦੇ ਵਿੱਚ, ਸਬਜ਼ੀ ਮੰਡੀ ਛੋੜ ਕੇ ਜਾਂਦੇ ਨੇ ਰਾਤ ਬਰਾਤ ਨੂੰ, ਉਹਨਾਂ ਉੱਤੇ ਵੀ ਜਿਹੜਾ ਹੈ ਪਹਿਰਾ ਦੇਣਾ ਚਾਹੀਦਾ, ਉਹਨਾਂ ਉੱਤੇ ਵੀ ਐਕਸ਼ਨ ਰਿਐਕਸ਼ਨ ਲੈਣਾ ਚਾਹੀਦਾ। ਕਿਉਂਕਿ ਦੇਖੋ, ਅਸੀਂ ਕਿੰਨੇ ਵਾਰੀ ਸ਼ਹਿਰ ਦੇ ਵਿੱਚੋਂ ਇਹ ਮੁਹਿੰਮ ਚਲਾ ਕੇ ਅਸੀਂ ਸਾਫ਼ ਸਫਾਈ ਕਰਾਈ ਹੈ। ਇਹਨਾਂ ਗਊਆਂ ਨੂੰ, ਬੇਸਹਾਰਾ ਗਊਆਂ ਨੂੰ ਅਸੀਂ ਗਊਸ਼ਾਲਾ ਦੇ ਵਿੱਚ ਲੈ ਕੇ ਗਏ ਹਾਂ, ਤਿੰਨੋਂ ਗਊਸ਼ਾਲਾ 'ਚ ਲੈ ਕੇ ਗਏ ਹਾਂ। ਲੇਕਿਨ ਬਾਰ-ਬਾਰ ਇਹ ਦੇਖੋ, ਸ਼ਹਿਰ ਵਾਲੇ ਤਾਂ ਰੱਖ ਨਹੀਂ ਸਕਦੇ, ਛੋਟੇ ਛੋਟੇ ਮਕਾਨ ਨੇ, ਕੋਈ ਪੰਜਾਹ ਗਜ, ਸੌ ਗਜ, ਡੇਢ ਸੌ ਗਜ। ਇਹ ਜਿਹੜੇ ਪਿੰਡਾਂ ਦੇ ਵਿੱਚ ਹੀ ਸੀਗੇ, ਜਿਨ੍ਹਾਂ ਕੋਲ ਆਪਣੇ ਘਰ ਬਣੇ, ਮਤਲਬ ਇਹਨਾਂ ਵਾਸਤੇ ਜਗ੍ਹਾ ਬਣੀ ਪਈ ਸੀ। ਦੁੱਧ ਦੇਣ ਤੋਂ ਬਾਅਦ ਜਦੋਂ ਦੁੱਧ ਤੋਂ ਬਾ ਮਤਲਬ ਨਹੀਂ ਦਿੰਦੀਆਂ, ਬਾਅਦ 'ਚ ਫਿਰ ਇਹਨਾਂ ਨੂੰ ਸ਼ਹਿਰ ਵੱਲ ਧੱਕ ਦਿੱਤਾ ਜਾਂਦਾ ਹੈ।
ਤੇ ਜੇ ਗੱਲ ਕੀਤੀ ਜਾਵੇ ਤਾਂ ਸਮਾਣਾ ਸ਼ਹਿਰ ਦੇ ਵਿੱਚ ਵੀ ਕੋਈ ਦੋ ਗਊਸ਼ਾਲਾ ਨੇ, ਇੱਕ ਸਰਕਾਰੀ ਗਊਸ਼ਾਲਾ ਹੈ, ਇੱਕ ਅਗਰਵਾਲ ਗਊਸ਼ਾਲਾ ਹੈ, ਪਟਿਆਲਾ ਰੋਡ ਤੇ ਹੈ। ਤੇ ਇੱਥੇ ਵੀ ਗਊਸ਼ਾਲਾ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਦੱਸਦੇ ਨੇ ਕਿ ਵੀ ਜੇ ਪਸ਼ੂ ਛੱਡਣ ਜਾਂਦੇ ਨੇ ਆਵਾਰਾ ਜਿਹਨੂੰ ਗਊਆਂ ਨੂੰ ਛੱਡਣ ਜਾਂਦੇ ਨੇ ਤਾਂ ਉਹਨਾਂ ਵੱਲੋਂ ਵੀ ਕਿਸੇ ਨਾ ਕਿਸੇ ਦੀ ਡਿਮਾਂਡ ਕੀਤੀ ਜਾਂਦੀ ਹੈ। ਕਿਵੇਂ ਦੇਖਦੇ ਹੋ ਇਹਨੂੰ?
ਦੇਖੋ, ਗਊਸ਼ਾਲਾ ਦਾਨ ਦੇ ਉੱਤੇ ਚੱਲਦੀ ਹੈ। ਮੈਂ ਤਾਂ ਇਹ ਕਹੂੰਗਾ ਵੀ ਦਾਨ ਦੇਣਾ ਚਾਹੀਦਾ ਹੈ, ਕਿਉਂਕਿ ਜਦੋਂ ਇਹ ਗਊਆਂ ਆਪਾਂ ਆਪਣੇ ਪਰਸਨਲ ਘਰੋਂ ਲੈ ਕੇ ਜਾਂਦੇ ਹਾਂ, ਉਸ ਟਾਈਮ ਪਾਲ ਰਹੇ ਹੁੰਦੇ ਹਾਂ, ਉਸ ਤੋਂ ਆਪਾਂ ਵਪਾਰ ਕੀਤਾ ਹੁੰਦਾ। ਜੇ ਆਪਾਂ ਕੁਛ ਉਹਨਾਂ ਦੇ ਖਾਣ ਪੀਣ ਵਾਸਤੇ ਇੱਕ ਵਾਰੀ ਵਿਵਸਥਾ ਕਰਵਾ ਦਾਂਗੇ, ਦੇਖੋ ਉਸ ਤੋਂ ਬਾਅਦ ਤਾਂ ਗਊਸ਼ਾਲਾ ਨੇ ਤਾਂ ਕਰਨਾ ਹੀ ਹੈ, ਦਾਨ ਦੇ ਉੱਤੇ ਹੀ ਚੱਲਣਾ ਹੈ। ਕੋਈ ਇਹ ਤਾਂ ਹੈ ਨਹੀਂ ਵੀ ਪਰਸਨਲ ਕੋਈ ਘਰੋਂ ਚਲਾ ਰਿਹਾ, ਨਹੀਂ, ਇਹ ਆਪਣੇ ਸਾਰੇ ਸਮਾਣੇ ਦੇ ਦਾਨ ਦੇ ਨਾਲ ਹੀ ਇਹ ਚੱਲੂਗੀ। ਪਰ ਮੈਂ ਇਹ ਕਹਿਣਾ ਚਾਹੂੰਗਾ ਵੀ ਦੋਨੋਂ ਗਊਸ਼ਾਲਾ ਨੂੰ ਸਮਾਣੇ ਦੀਆਂ ਕਿ ਜਿਹੜਾ ਹੈ ਆਵਾ ਜਿਵੇਂ ਹੁਣ ਆਪਾਂ ਕਹਿੰਦੇ ਹਾਂ ਵੀ ਬਾਜ਼ਾਰ ਦੇ ਵਿੱਚ ਜਿਹੜੀਆਂ ਗਊਆਂ ਫਿਰ ਰਹੀਆਂ ਕਟੀਆਂ ਫਟੀਆਂ, ਇਹਨਾਂ ਨੂੰ ਲੈਣਾ ਚਾਹੀਦਾ। ਗਊਸ਼ਾਲਾ ਦਾ ਮਤਲਬ ਕੀ ਹੈ? ਗਊ ਗਊ ਦਾ ਪਾਲਣ ਪੋਸ਼ਣ ਕਰਨਾ। ਜੇ ਅੱਜ ਵੀ ਬਾਜ਼ਾਰਾਂ 'ਚ ਗਊ ਮਾਤਾ ਸਾਡੀ ਭਟਕ ਰਹੀ ਹੈ, ਗੰਦ ਖਾ ਰਹੀ ਹੈ, ਲਿਫਾਫੇ ਖਾ ਰਹੀ ਹੈ, ਇਹ ਚੀਜ਼ ਦੇਖ ਕੇ ਅਸੀਂ ਰਹਿ ਨਹੀਂ ਸਕਦੇ।
ਤੇ ਕੂੜੇ ਦੇ ਢੇਰਾਂ ਤੇ ਵੀ ਬਹੁਤ ਮੂੰਹ ਮਾਰਦੀਆਂ ਨੇ।
ਕੂੜੇ ਦੇ ਢੇਰਾਂ 'ਤੇ ਵੀ ਮੂੰਹ ਮਾਰ ਰਹੀ ਹੈ। ਅਤੇ ਅਸੀਂ ਇਹ ਚਾਹੁੰਦੇ ਹਾਂ ਵੀ ਇਹਨਾਂ ਇਹਨਾਂ ਗਊਸ਼ਾਲਾ ਦੇ ਪ੍ਰਬੰਧਕਾਂ ਨੂੰ ਵੀ ਚਾਹੀਦਾ ਇੱਕ ਮੁਹਿੰਮ ਚਲਾ ਕੇ ਇਹਨਾਂ ਨੂੰ, ਜਿਹੜੀ ਗਊਆਂ ਨੇ, ਤੁਸੀਂ ਗਊਆਂ ਸਾਂਭ ਲਓ, ਜਿਹੜੇ ਬੈਲ ਨੇ ਜਾਂ ਢੱਠੇ ਨੇ, ਇਹ ਅਸੀਂ ਸਰਕਾਰੀ ਗਊਸ਼ਾਲਾ ਭੇਜ ਦਾਂਗੇ, ਤੁਸੀਂ ਇਹ ਗਊਆਂ ਦਾ ਵਿਵਸਥਾ ਕਰ ਦਿਓ, ਜਿਹੜੀਆਂ ਢੱਠੇ ਆ ਉਹ ਅਸੀਂ ਸਰਕਾਰੀ ਗਊਸ਼ਾਲਾ ਭੇਜ ਦਾਂਗੇ।
ਤੇ ਸੂਤਰ ਦੱਸਦੇ ਨੇ ਸੂਤਰ ਦੱਸਦੇ ਨੇ ਕਿ ਵੀ ਜਿਹੜੇ ਤੁਹਾਨੂੰ ਜਾਣਨ ਤੇ ਸਾਨੂੰ ਜਾਣਨ ਵਾਲੇ ਲੋਕ ਨੇ, ਉਹ ਕਹਿੰਦੇ ਕਿ ਵੀ ਗਊਸ਼ਾਲਾ ਦੇ ਵਿੱਚ ਗਊਆਂ ਨੂੰ ਵੀ ਰੱਖਿਓ ਰੱਖਿਆ ਜਾਂਦਾ ਹੈ ਕਿ ਵੀ ਜਿਹੜੇ ਨੰਦੀ ਬੈਲ ਨੇ ਉਹਨਾਂ ਨੂੰ ਨਹੀਂ ਉਹ ਰੱਖਦੇ ਹੈਗੇ, ਕਿ ਵੀ ਜਿਹੜੇ ਉਹ ਹਾਸਿਆਂ ਦਾ ਕਾਰਨ, ਨਿੱਤ ਹਾਸਿਆਂ ਦਾ ਕਾਰਨ ਬਣਦੇ ਨੇ।
ਹੂੰ ਹੂੰ
ਤੁਸੀਂ ਦੇਖਦੇ ਵੀ ਹੁਣੇ ਪੜ੍ਹਦੇ ਆ ਕਿ ਵੀ ਸੋਸ਼ਲ ਮੀਡੀਆ ਤੇ, ਅਖਬਾਰਾਂ ਰਾਹੀਂ ਜਾਂ ਟੀਵੀ ਰਾਹੀਂ ਕਿ ਵੀ ਜਦੋਂ ਭਿੜਦੇ ਨੇ ਤਾਂ ਬਹੁਤ ਹੀ ਖਤਰਨਾਕ ਨੁਕਸਾਨ ਵੀ ਕਰਦੇ ਨੇ ਤੇ ਕਈਆਂ ਨੂੰ ਸੱਟਾਂ ਵੀ ਲੱਗਦੇ ਨੇ ਤੇ ਵਹੀਕਲਾਂ ਦਾ ਵੀ ਨੁਕਸਾਨ ਕਰਦੇ ਨੇ।
ਦੇਖੋ, ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ ਕਿ ਜਿਹੜੀ ਹਿੰਦੂ ਸਮਾਜ ਦੇ ਵਿੱਚ ਮਾਨਤਾ ਹੈ, ਉਹ ਜਿਹੜੀ ਹੈ ਦੇਸੀ ਗਊ ਦੀ ਹੈ, ਠੀਕ ਹੈ। ਲੇਕਿਨ ਫਿਰ ਵੀ ਸਾਡੇ ਗਊਸ਼ਾਲਾ ਵਾਲੇ ਮਤਲਬ ਜਿਹੜੇ ਨੇ ਉਹ ਵਲੈਤੀ ਅਤੇ ਮਤਲਬ ਦੇਸੀ ਦੋਨੋਂ ਮਿਲ ਕੇ ਰੱਖ ਰਹੇ ਨੇ। ਲੇਕਿਨ ਫਿਰ ਵੀ ਅਸੀਂ ਕਹਿੰਦੇ ਵੀ ਜਿਹੜੀ ਸਾਡੀ ਪ੍ਰਜਾਤੀ ਹੈ ਉਹ ਖਤਮ ਨਾ ਹੋਵੇ, ਕਿਉਂਕਿ ਇਹ ਇਹ ਜਿਹੜੇ ਨੇ, ਮੈਂ ਮਤਲਬ ਕਿ ਹੁਣ ਦੱਸ ਨਹੀਂ ਸਕਦਾ ਵੀ ਜਿਹੜੀ ਗਊ ਹੈ, ਦੇਸੀ ਗਊ ਹੈ, ਉਹ ਖਾ ਕੇ ਰੱਜ ਜੂਗੀ ਅਤੇ ਜਿਹੜੀ ਵਲੈਤੀ ਹੁੰਦੀ ਹੈ ਉਹ ਖਾਈ ਜੂਗੀ, ਖਾਈ ਜੂਗੀ, ਖਾਈ ਜੂਗੀ, ਜਿਹਦੇ ਕਰਕੇ ਮਤਲਬ ਪਤਾ ਹੁੰਦਾ ਸਿਆਣਪ ਅਤੇ ਨਾ ਸਿਆਣਪ ਦੇ ਵਿੱਚ ਫਰਕ ਆ ਜਾਂਦਾ। ਲੇਕਿਨ ਜੀਵ ਤਾਂ ਜੀਵ ਹੈ। ਇਸ ਕਰਕੇ ਅਸੀਂ ਇਹ ਕਹਿੰਦੇ ਹਾਂ ਵੀ ਅਸੀਂ ਫਿਰ ਵੀ ਰੱਖਿਆ ਕਰਦੇ ਹਾਂ ਇਹਨਾਂ ਦੀ, ਵੀ ਇੱਕ ਜਿਹਨੂੰ ਸੰਸਾਰ 'ਚ ਭੇਜਿਆ ਗਿਆ ਜੀਵ ਨੂੰ, ਉਹਨੂੰ ਰਹਿਣ ਦਾ ਵੀ ਅਧਿਕਾਰ ਹੈ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਸਾਂਭ ਸੰਭਾਲ ਵਧੀਆ ਹੋਵੇ, ਇਹਨਾਂ ਨੂੰ ਨਾਲ ਦੇ ਨਾਲ ਰੱਖਿਆ ਜਾਵੇ। ਅਤੇ ਉਸ ਤੋਂ ਬਾਅਦ ਜਿਹੜੀ ਮੈਂ ਹੁਣ ਧੁੰਦ ਦਾ ਸਿਸਟਮ ਚੱਲ ਰਿਹਾ, ਦੇਖਿਆ ਅਸੀਂ ਕੁਝ ਲੋਕਾਂ ਨੇ ਮਤਲਬ ਸੰਸਥਾ ਬਣਾਈ ਹੈ, ਉਹਨਾਂ ਨੇ ਗੱਲਾਂ ਗਲ ਦੇ ਵਿੱਚ, ਗਊਆਂ ਦੇ ਗਲ ਦੇ ਵਿੱਚ ਵੀ ਰੇਡੀਏਸ਼ਨ ਵਾਲੇ ਪਾਈਆਂ, ਉਹ ਹੁਣ ਦਿਖ ਹੀ ਨਹੀਂ ਰਹੇ।
ਧੁੰਦ ਕਰਕੇ ਤਾਂ ਉਹ ਰੇਡੀਏ ਰੇਡੀ ਜਿਹੜੀ ਰੈੱਡ ਟੇਪ ਆਈ ਉਹ ਵੀ ਨਹੀਂ ਦਿਖਾਈ ਦਿੰਦੀ।
ਕਾਫੀ ਭਵਾਨੀਗੜ੍ਹ ਰੋਡ ਦੇ ਉੱਤੇ ਬਾਰਾਂ ਨੰਬਰ ਵਾਰਡ, ਦਸ ਨੰਬਰ ਵਾਰਡ, ਉੱਨੀ ਨੰਬਰ ਵਾਰਡ, ਹਰ ਜਗ੍ਹਾ ਦੇ ਉੱਤੇ ਗ੍ਰੀਨ ਟਾਊਨ ਦੇ ਕੋਲ ਮਤਲਬ ਇਹ ਬੇਸਹਾਰਾ ਗਊਆਂ ਫਿਰ ਰਹੀਆਂ ਨੇ, ਐਕਸੀਡੈਂਟ ਦਾ ਕਾਰਨ ਬਣ ਰਹੀਆਂ। ਹੁਣ ਵੀ ਰੀਸੈਂਟਲੀ ਇੱਕ ਦੋ ਮੌਤਾਂ ਹੋਈਆਂ।
ਤੇ ਜਿਵੇਂ ਇਹ ਕੂੜੇ ਦੇ ਢੇਰਾਂ ਤੇ ਮੂੰਹ ਮਾਰਦੀਆਂ ਨੇ, ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਵੀ ਗਊ ਸੇਵਾ ਜਿਹੜੇ ਰੱਖਿਆ ਦਲ ਬੈਠੇ ਨੇ, ਕਮਿਸ਼ਨ ਵੀ ਹੈ ਤੇ ਗਊ ਭਗਤਾਂ ਦੀ ਵੀ ਕੋਈ ਗਿਣਤੀ ਨਹੀਂ ਹੈ, ਇਹਨਾਂ ਵਾਸਤੇ ਹੁਣ ਕੀ ਮੁਹਿੰਮ ਛੇੜੀ ਜਾ ਰਹੀ ਹੈ ਕਿ ਵੀ ਜਿਵੇਂ ਹੁਣ ਆਪਾਂ ਨੂੰ ਹਿੰਦੂ ਧਰਮ ਦੇ ਵਿੱਚ ਇੱਕ ਗਊ ਨੂੰ ਆਪਾਂ ਬਹੁਤ ਹੀ ਪੂਜਨੇ ਆ, ਬਹੁਤ ਪੂਜਦੇ ਆ ਉਸ ਨੂੰ, ਤੇ ਕਿਵੇਂ ਦੇਖਦੇ ਹੋ ਉਹਨੂੰ ਕਿ ਵੀ ਕਦੋਂ ਇਸ ਦੀ ਦੁਬਾਰਾ ਹੁਣ ਮੁਹਿੰਮ ਸ਼ੁਰੂ ਕੀਤੀ ਜਾਏਗੀ?
ਦੇਖੋ, ਸਰਕਾਰ ਸਰਕਾਰ ਗਊ ਟੈਕਸ ਲੈ ਰਹੀ ਹੈ, ਠੀਕ ਹੈ, ਗਊ ਸੈਸ ਲੈ ਰਹੀ ਹੈ, ਮਿਊਨਿਸਪਲ ਕਮੇਟੀ ਵਾਲੇ ਵੀ ਲੈ ਰਹੇ ਨੇ, ਉਸ ਤੋਂ ਬਾਅਦ ਸ਼ਰਾਬ ਦੇ ਠੇਕੇ ਵਾਲੇ ਵੀ ਲੈ ਰਹੇ ਨੇ, ਹਰ ਚੀਜ਼ ਦੇ ਉੱਤੇ ਗਊ ਟੈਕਸ ਲੱਗਿਆ ਹੋਇਆ, ਲੇਕਿਨ ਫਿਰ ਵੀ ਸਾਂਭ ਸੰਭਾਲ ਨਹੀਂ ਹੋ ਰਹੀ।
ਹਾਂਜੀ,
ਇਹਦੇ ਪਿੱਛੇ ਸਰਕਾਰ ਫੇਲ ਹੈ, ਸਰਕਾਰ ਦੀ ਕਮੀ ਹੈ। ਜਿਹੜੇ ਇਹਨਾਂ ਦੇ ਟੈਕਸ ਲੈ ਕੇ ਵੀ, ਪੈਸੇ ਲੈ ਕੇ ਵੀ ਜੇ ਗਊਆਂ ਦੀ ਸਾਂਭ ਸੰਭਾਲ ਨਹੀਂ ਕਰਦੇ ਤਾਂ ਸਰਕਾਰ ਦੀ ਨਾਕਾਮੀ ਹੈ ਨਾ। ਜਿਹੜੇ ਗਊ ਸੇਵਕ ਨੇ ਉਹ ਤਾਂ ਆਪਣੇ ਕੋਲੋਂ ਜੇਬ ਚੋਂ ਪੈਸੇ ਖਰਚ ਕੇ ਗਊਆਂ ਦੀ ਸਾਂਭ ਸੰਭਾਲ ਕਰ ਰਹੇ ਨੇ। ਕੋਈ ਕੱਟੀ ਫੱਟੀ ਆ ਜਾਂਦੀ ਹੈ, ਕਿਤੇ ਕੋਈ ਚੋਟ ਲੱਗ ਜਾਂਦੀ ਹੈ, ਕੋਈ ਪੂੰਛ ਉਹਦੀ ਜਲ ਗਈ, ਕੋਈ ਗਲੇ ਤੇ ਕੋਈ ਹੋ ਗਿਆ, ਕੋਈ ਸਿੰਗ ਟੁੱਟ ਗਿਆ, ਕੋਈ ਲੱਤ ਟੁੱਟ ਗਈ ਐਕਸੀਡੈਂਟ ਦੇ ਵਿੱਚ, ਉਹ ਜਿਹੜੇ ਨੇ ਬਿਨਾਂ ਪੈਸੇ ਬਿਨਾਂ ਕਿਸੇ ਗੱਲ ਦੇ ਉਪਚਾਰ ਕਰ ਰਹੇ ਨੇ। ਮੈਂ ਤਾਂ ਕਹਿੰਦਾ ਵੀ ਦੇਖੋ ਉਹ ਕਰਨ।
ਪਰ ਹੁਣ ਵੀ ਸ਼ਹਿਰ ਦੇ ਵਿੱਚ ਬੜੀਆਂ ਜਿਹੜੇ ਪਸ਼ੂ ਫਿਰ ਰਹੇ ਨੇ, ਉਹਨਾਂ ਦੇ ਵੀ ਕਈ ਕਟੇ ਹੋਏ ਨੇ, ਕਿਸੇ ਦੇ ਪੈਰਾਂ ਦੇ ਜਾਂ ਸੱਟਾਂ ਬਹੁਤ ਲੱਗੀਆਂ ਹੋਈਆਂ ਨੇ, ਤੇ ਕਈਆਂ ਦੇ ਜੀਅ ਪੈਂਦੇ ਹੋਏ ਵੀ ਦੇਖੇ ਨੇ, ਤੇ ਤੁਸੀਂ ਵੀ ਦੇਖੇ ਹੋਣੇ ਸ਼ਹਿਰਾਂ ਵਿੱਚ ਆਮ ਫਿਰਦੇ ਪਏ ਨੇ। ਤੇ ਜੇ ਕੋਈ ਆਮ ਨਾਗਰਿਕ ਉਹਨਾਂ ਨੂੰ ਕੁਛ ਉਹਨਾਂ ਨੂੰ ਇਹ ਸੇਵਾ ਜਾਂ ਕੁਛ ਉਹਨਾਂ ਦੇ ਦਵਾਈ ਪਰਮ ਪੱਟੀ ਕਰਨਾ ਚਾਹੁੰਦਾ ਤਾਂ ਉਸ ਨੂੰ ਮਾਰਨ ਨੂੰ ਵੀ ਪੈਂਦੇ ਨੇ ਉਹ।
ਦੇਖੋ, ਉਹ ਤਾਂ ਜੀਵ ਹੈ, ਉਹਨਾਂ ਨੂੰ ਕੀ ਪਤਾ ਮੈਨੂੰ ਮਾਰਨ ਵਾਸਤੇ ਇਹ ਮੇਰੇ ਨਾਲ ਲੱਗ ਰਹੇ ਨੇ ਕਿ ਮੈਨੂੰ ਸਾਂਭ ਸੰਭਾਲ ਵਾਸਤੇ ਲੱਗ ਰਹੇ ਨੇ। ਉਹਨਾਂ ਜੀਵ ਹੈ, ਇਹਨਾਂ ਨੂੰ ਤਾਂ ਪਤਾ ਨਹੀਂ, ਤਾਂ ਜਾਨਵਰ ਹੈ ਵਿਚਾਰੇ। ਤਾਂ ਇਹਨਾਂ ਇਸੇ ਅਸੀਂ ਤਾਂ ਇਹ ਕਹਿੰਦੇ ਵੀ ਦੇਖੋ, ਸਰਸੇ ਵਾਲਿਆਂ ਨੇ ਵੀ ਮੁਹਿੰਮ ਚਲਾਈ ਹੋਈ ਸੀ, ਬਹੁਤ ਵਧੀਆ ਉਹਨਾਂ ਨੇ ਵੀ ਕੰਮ ਕੀਤਾ। ਅਮਿਤ ਜੀ ਨੇ, ਅਮਿਤ ਕੁਮਾਰ ਜੀ ਸਾਡੇ ਸਰਸੇ ਵਾਲੇ, ਉਹਨਾਂ ਉਹ ਵੀ ਕੱਟੀ ਫੱਟੀ ਗਾਵਾਂ ਦੇ ਵਿੱਚ ਅਸੀਂ ਜਾਂਦੇ ਰਹੇ ਹਾਂ। ਅਸੀਂ ਵੀ ਰੋਡ 'ਤੇ ਜਿੰਨੇ ਐਕਸੀਡੈਂਟ ਹੋਇਆ ਅਸੀਂ ਗਾਵਾਂ ਨੂੰ ਸਾਂਭ ਸੰਭਾਲ ਕਰਦੇ ਰਹੇ ਹਾਂ। ਹਰ ਜਿਹੜੀ ਸੰਸਥਾ ਆਪਣੇ ਤੌਰ 'ਤੇ ਕਰ ਰਹੀ ਹੈ, ਲੇਕਿਨ ਜਿਹੜੀ ਮਤਲਬ ਆਪਾਂ ਕਹਿੰਦੇ ਹਾਂ ਕਿ ਟੈਕਸ ਦੇ ਉੱਤੇ ਜਿਹੜੀ ਰਾਜਨੀਤੀ ਹੋ ਰਹੀ ਹੈ, ਟੈਕਸ ਖਾ ਰਹੇ ਨੇ, ਹੋਰ ਪਾਸੇ ਲਾ ਰਹੇ ਨੇ, ਇਹ ਸਰਕਾਰ ਨੂੰ ਚਾਹੀਦਾ ਜਿਹੜਾ ਗਊਆਂ ਦਾ ਟੈਕਸ ਹੈ ਗਊਆਂ 'ਤੇ ਹੀ ਲੱਗੇ।
ਕਿ ਗਊ ਸੈਸ ਦੀ ਜਿੰਨਾ ਗਊ ਸੈਸ ਇਕੱਠਾ ਹੋ ਰਿਹਾ ਉਹਦੀ ਵਰਤੋਂ ਸਹੀ ਢੰਗ ਨਾਲ ਨਹੀਂ ਹੋ ਰਹੀ, ਕਿਤੇ ਮੰਨਦੇ ਹੋ ਇਹ ਚੀਜ਼ ਨੂੰ?
ਗਊ ਕਮਿਸ਼ਨ ਬਣੀ ਹੈ ਗਊ ਦਾ। ਹਾਂ ਹਾਂ, ਹੁਣ ਵੀ ਹੁਣ ਵੀ ਗਊ ਗਊਸ਼ਾ ਆਪਣਾ ਗਊ ਸੇਵਾ ਬੋਰਡ ਦੇ ਚੇਅਰਮੈਨ ਜੀ ਆਪਣਾ ਸਮਾਣੇ ਆ ਕੇ ਗਏ ਨੇ। ਮੈਂ ਤਾਂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਵੀ ਹਾਂ ਵੀ ਉਹ ਇਸ ਤਰ੍ਹਾਂ ਦੇ ਕਿਉਂ ਨਹੀਂ ਕਰ ਰਹੇ, ਜ਼ਿਲ੍ਹੇ ਪਟਿਆਲੇ ਦੇ ਵਿੱਚ ਇਸ ਤਰ੍ਹਾਂ ਦੀ ਮੁਹਿੰਮ ਚਲਾਈ ਜਾਵੇ, ਪੰਜਾਬ 'ਚ ਮੁਹਿੰਮ ਚਲਾਈ ਜਾਵੇ।
ਕਿਉਂਕਿ ਗਿਣਤੀ ਇਹਨਾਂ ਦੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਹਾਦਸਿਆਂ ਦਾ ਕਾਰਨ ਵੀ ਬਣ ਰਹੇ ਨੇ, ਤੇ ਗਲੀ ਗਲੀ ਜਿਵੇਂ ਇਹਨਾਂ ਦੇ ਵੱਲੋਂ ਗੰਦਗੀ ਵੀ ਕਰੀ ਜਾਂਦੇ। ਤੇ ਦੇਖੋ ਕਿਤੇ ਨਾ ਕਿਤੇ ਮਾਹੌਲ ਦੇ ਹਿਸਾਬ ਨਾਲ ਹਰ ਕੋਈ ਚੇਂਜ ਹੋ ਰਿਹਾ, ਹਰ ਕੋਈ ਸਫਾਈ ਭਾਲਦਾ, ਪਰ ਪਸ਼ੂ ਦੀ ਗਿਣਤੀ ਵੱਧ ਹੀ ਇੰਨੀ ਜ਼ਿਆਦਾ ਚੁੱਕੀ ਹੈ। ਤੇ ਹੁਣ ਕਮਿਸ਼ਨ ਵੀ ਨੇ, ਸਰਕਾਰ ਵੀ, ਉਸ ਨਗਰ ਕੌਂਸਲ ਵੀ ਇਸ ਪ੍ਰਤੀ।
ਦੇਖੋ ਜੀ, ਆਹ ਜਿਹੜੇ ਹੁਣ ਗਊ ਸੇਵਾ ਚੇਅਰਮੈਨ ਬਣਦੇ ਨੇ, ਇਹ ਲੈ ਕੇ ਅਹੁਦੇ ਬੈਠ ਜਾਂਦੇ ਨੇ, ਕੰਮ ਕਾਰ ਕਰਦੇ ਨਹੀਂ ਪਏ। ਜਦੋਂ ਇਹਨਾਂ ਨੂੰ ਕੰਮਕਾਰ ਦੱਸ ਦੋ ਤੇ ਉਹ ਉਸ ਪਾਸੇ ਧਿਆਨ ਨਹੀਂ ਦਿੰਦੇ, ਗਊਆਂ ਦੀ ਸਾਂਭ ਸੰਭਾਲ ਕਰਨੀ ਕੋਈ ਇਹਨਾਂ ਦਾ ਧਿਆਨ ਨਹੀਂ। ਬਸ ਜਦੋਂ ਸਰਕਾਰੀ ਗੱਡੀਆਂ, ਸਰਕਾਰੀ ਤੇਲ ਮਿਲ ਜਾਂਦਾ, ਇਹ ਉਹਨਾਂ 'ਤੇ ਘੁੰਮਣਾ ਫਿਰਨਾ ਸਟਾਰਟ ਕਰ ਦਿੰਦੇ ਨੇ, ਬਸ ਆਪਣੀ ਰਾਜਨੀਤੀ ਚਮਕਾਉਂਦੇ ਨੇ।
ਲੇਕਿਨ ਜਿਸ ਕਰਕੇ ਉਹਨਾਂ ਨੂੰ ਬਣਾਇਆ ਗਿਆ, ਉਹ ਗਊ ਮਾਤਾ, ਗਊ ਆਪਣਾ ਨੰਦੀ ਬੈਲ, ਉਹਨਾਂ ਦੀ ਉਹਨਾਂ ਦਾ ਸਾਂਭ ਸੰਭਾਲ ਨਹੀਂ ਕਰਦੇ, ਤਾਂ ਹੀ ਤਾਂ ਫਿਰ ਮੁੜ ਕੇ ਦੁਬਾਰਾ ਸਰਕਾਰਾਂ ਢਹਿ ਜਾਂਦੀਆਂ ਨੇ। ਪਹਿਲੇ ਕਾਂਗਰਸ ਅਕਾਲੀ ਦਲ ਗਈ, ਉਹਨਾਂ ਨੇ ਵੀ ਚੇਅਰਮੈਨ ਲਾਏ, ਫਿਰ ਉਸ ਤੋਂ ਬਾਅਦ ਕਾਂਗਰਸ ਨੇ ਲਾਏ, ਫਿਰ ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਨੇ ਲਾਈ। ਹੁਣ ਮੈਂ ਇਹ ਕਹਿਣਾ ਚਾਹੂੰਗਾ, ਜੇ ਦੇਖੋ ਤੁਹਾਡੇ ਕੋਲ ਕੋਈ ਅਹੁਦਾ ਆਇਆ, ਉਸ ਦੀ ਅੱਜ ਉਹਦੀ ਆਪਣਾ ਤੁਸੀਂ ਸਾਂਭ ਸੰਭਾਲ ਕਰੋ, ਸਹੀ ਵਰਤੋਂ ਕਰੋ।
ਸਹੀ ਵਰਤੋਂ ਕਰੋ,
ਜੋ ਸਰਕਾਰ ਨੇ ਤੁਹਾਨੂੰ ਚੀਜ਼ ਦਿੱਤੀ ਹੈ ਉਹਨੂੰ ਸਹੀ ਤਰੀਕੇ ਦੇ ਨਾਲ ਇਸਤੇਮਾਲ ਕਰੋ।
ਤੇ ਸਾਡੇ ਸੂਤਰ ਨੇ ਦੱਸਿਆ ਕਿ ਵੀ ਦੁਸਹਿਰਾ ਗਰਾਊਂਡ ਦੇ ਵਿੱਚ ਇੰਨੀ ਕੁ ਨਰਕ ਭਰੀ ਜ਼ਿੰਦਗੀ ਦੇ ਵਿੱਚ ਪਸ਼ੂ ਧਨ ਜ਼ਿੰਦਗੀ ਬਤੀਤ ਕਰ ਰਿਹਾ, ਨਾ ਤਾਂ ਉਹ ਬੈਠ ਸਕਦਾ ਕਿਉਂਕਿ ਬਾਰਿਸ਼ਾਂ ਪੈਣ ਤੋਂ ਬਾਅਦ ਗਾਰੇ ਵਰਗਾ ਉੱਥੇ ਬਣਿਆ ਪਿਆ, ਸਾਰੇ ਗੰਦਗੀ, ਉੱਥੇ ਨਾ ਬੈਠਣ ਨੂੰ ਕੋਈ ਚਾਰੇ ਦਾ ਪ੍ਰਬੰਧ ਨਹੀਂ ਕਿਤੇ ਨਾ ਕਿਤੇ। ਤੇ ਉਹਨਾਂ ਨੇ ਇਹ ਵੀ ਮੰਗ ਕੀਤੀ ਹੈ ਕਿ ਵੀ ਉਹ ਜਿਹੜੇ ਪਸ਼ੂ ਹੈ ਉੱਥੇ, ਉਹ ਜਿਹੜੇ ਪਸ਼ੂ ਧਨ ਹੈ ਉਹਨੂੰ ਕਿ ਵੀ ਗਊਸ਼ਾਲਾ ਦੇ ਵਿੱਚ ਛੱਡਿਆ ਜਾਵੇ।
ਸੰਨ ਦੋ ਹਜ਼ਾਰ ਬਾਰਾਂ ਤੇਰਾਂ ਦੀ ਗੱਲ ਹੈ, ਮੈਂ ਦੱਸਣਾ ਚਾਹੂੰਗਾ, ਜਦੋਂ ਇੱਥੇ ਗਾਵਾਂ ਬਹੁਤ ਸਾਰੀਆਂ ਹੁੰਦੀਆਂ ਸੀ, ਕਿਸੇ ਨੇ ਚਾਰੇ ਦੇ ਵਿੱਚ ਜ਼ਹਿਰ ਮਿਲਾਤਾ ਸੀਗਾ। ਉਸ ਤੋਂ ਬਾਅਦ ਘੱਟੋ ਘੱਟ ਨਾ ਨਾ ਕਰਦੇ ਤੀਹ ਚਾਲੀ ਗਾਵਾਂ ਇੱਥੇ ਮਰ ਗਈਆਂ ਸੀ। ਸਾਰੀ ਰਾਤ ਪੁਲਿਸ ਪ੍ਰਸ਼ਾਸਨ ਇੱਥੇ ਗਊ ਆਇਆ, ਬਹੁਤ ਗਊ ਸੇਵਕ ਵੀ ਆਏ, ਅਸੀਂ ਬਹੁਤ ਕੁਝ ਬਚਾਇਆ ਵੀ, ਲੇਕਿਨ ਪੱਚੀ ਤੀਹ ਗਾਵਾਂ ਜਿਹੜੀਆਂ ਸੀ ਮਰ ਗਈਆਂ ਉੱਥੇ, ਬੱਚੇ ਵੀ ਮਰ ਬੱਚੇ ਵੀ ਦਮ ਤੋੜ ਗਏ।
ਫਿਰ ਵੀ ਦਮ ਤੋੜ ਗਈਆਂ ਸੀ
ਸਰਦੀ ਦਾ ਟਾਈਮ ਸੀ ਉਸ ਟਾਈਮ, ਸਾਨੂੰ ਯਾਦ ਹੈ। ਅਸੀਂ ਇਹ ਕਹਿੰਦੇ ਵੀ ਉਸ ਟਾਈਮ ਇੰਨਾ ਮਾਹੌਲ ਖਰਾਬ ਹੋਇਆ, ਸਰਕਾਰ ਥੱਲੇ ਆ ਕੇ ਗਿਰ ਗਈ ਪੈਰਾਂ ਦੇ ਵਿੱਚ ਵੀ ਹਾਂ ਵੀ ਤੁਸੀਂ ਇਹ ਮੈਟਰ ਛੱਡੋ, ਇਹ ਮੈਟਰ ਛੱਡੋ। ਅਸੀਂ ਕਿਹਾ ਵੀ ਬਾਤ ਹਜੇ ਵੀ ਸਰਕਾਰ ਉਸ 'ਤੇ ਗੌਰ ਨਹੀਂ ਕਰ ਰਹੀ, ਅੱਜ ਵੀ ਉਹ ਗਊਸ਼ਾਲਾ ਚੱਲ ਰਹੀ ਹੈ। ਮਤਲਬ ਅਸੀਂ ਇਹ ਕਹਿੰਦੇ ਵੀ ਉੱਥੇ ਗਾਵਾਂ ਦੀ ਸਾਂਭ ਸੰਭਾਲ ਮਤਲਬ ਜਿਹੜਾ ਹੈ ਉੱਥੇ ਹੋ ਨਹੀਂ ਪਾਣੀ ਕਿਸੇ ਤਰ੍ਹਾਂ ਦੀ, ਕਿਉਂਕਿ ਆਪਾਂ ਆਪਾਂ ਨੂੰ ਪਤਾ ਹੈ ਉਹ ਉਹ ਚਾਰ ਦੀਵਾਰੀ ਨਹੀਂ ਹੈ, ਉਹਦਾ ਕੋਈ ਸਾਂਭ ਸੰਭਾਲ ਕਰਨ ਵਾਲਾ ਨਹੀਂ ਹੈ, ਕੋਈ ਦਿਨ ਰਾਤ ਉਹਦੀ ਰਾਖੀ ਕਰਨ ਵਾਲਾ ਨਹੀਂ ਹੈ।
ਕਿਉਂਕਿ ਕੂੜੇ ਦੇ ਢੇਰਾਂ 'ਚ ਮੂੰਹ ਮਾਰਦੇ ਨੇ, ਕੋਈ ਚਾਰੇ ਦਾ ਪ੍ਰਬੰਧ ਨਹੀਂ ਹੈ,
ਉੱਥੇ ਜੇ ਅੱਜ ਵੀ ਜੇ ਉੱਥੇ ਅੱਜ ਵੀ ਕੋਈ ਉੱਥੇ ਇਹੋ ਜਿਹੀ ਅਨਹੋਣੀ ਘਟਨਾ ਹੁੰਦੀ ਹੈ, ਜ਼ਹਿਰ ਪਾ ਜਾਂਦਾ, ਕੁਛ ਪਾ ਜਾਂਦਾ, ਮੁੜ ਕੇ ਦੁਬਾਰਾ ਸਰਕਾਰ ਦੀ ਹੱਥਾਂ ਪੈਰਾਂ ਦੀ ਆ ਜਾਣੀ ਹੈ, ਫਿਰ ਬਾਅਦ 'ਚ ਮਾਫੀਆਂ ਮੰਗਦੇ ਫਿਰਨਗੇ, ਫਿਰ ਇਹ ਚੇਅਰਮੈਨ ਚੂਰਮੈਨ ਸਾਰੇ ਆਏ ਫਿਰਦੇ ਹੁੰਦੇ ਨੇ। ਮੈਂ ਅੱਜ ਵੀ ਕਹਿੰਦਾ ਵੀ ਅਗਾਹ ਕਰ ਰਹੇ ਹਾਂ।
ਕਿਉਂਕਿ ਉਹ ਇਸ ਟਾਈਮ ਬਹੁਤ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਿਹਾ ਪਸ਼ੂ ਧਨ। ਉੱਥੇ ਬੈਠਣ ਦਾ ਕੋਈ ਉਹਨਾਂ ਦਾ ਪ੍ਰਬੰਧ ਨਹੀਂ ਹੈ, ਨਾ ਕੋਈ ਚਾਰੇ ਦਾ ਪ੍ਰਬੰਧ ਹੈ। ਸੈਂਕੜੇ ਦੀ ਗਿਣਤੀ ਦੇ ਵਿੱਚ ਛੋਟੇ ਵੱਡੇ ਪਸ਼ੂ ਨੇ।
ਦੇਖੋ ਇਹ ਇਹ ਗਊਸ਼ਾਲਾ ਉੱਥੇ ਰਜਿਸਟਰਡ ਨਹੀਂ ਹੈ ਬੈਠਣ ਵਾਸਤੇ, ਰੱਖਣ ਵਾਸਤੇ, ਕਿਉਂਕਿ ਇਹਦੀ ਸਾਂਭ ਸੰਭਾਲ ਦਾ ਕੋਈ ਕਿਸੇ ਤਰ੍ਹਾਂ ਦਾ ਇੰਤਜ਼ਾਮ ਨਹੀਂ ਹੈ। ਇਹ ਗਊਸ਼ਾਲਾ ਸਾਡੇ ਤੌਰ 'ਤੇ ਬੰਦ ਹੈ, ਉੱਥੇ ਸਰਕਾਰੀ ਤੌਰ 'ਤੇ ਅਸੀਂ ਬੰਦ ਕਰਾ ਕੇ ਗਏ ਸੀ। ਜੇ ਉਹ ਚਲਾ ਰਹੇ ਨੇ, ਦੇਖੋ ਉਹਨਾਂ ਦੀ ਆਪਦੀ ਰਾਜਨੀਤੀ, ਆਪਦੀ ਰਾਜਨੀਤੀ ਚਮਕਾਉਣ ਪਿੱਛੇ ਅੱਜ ਕੱਲ੍ਹ ਬਥੇਰੀਆਂ ਸੰਸਥਾ ਲੋਕੀ ਬਣਾ ਕੇ ਬੈਠੇ ਨੇ ਗਊਆਂ ਦੇ ਨਾਮ 'ਤੇ, ਕਿਹਦੇ ਨਾਮ ਦੇ ਉੱਤੇ, ਕਿਸੇ ਕਿਹਦੇ ਨਾਮ ਦੇ ਉੱਤੇ। ਅਸੀਂ ਤਾਂ ਇਹ ਕਹਾਂਗੇ ਵੀ ਦੇਖੋ ਉੱਥੇ ਇਸ ਤਰ੍ਹਾਂ ਦਾ ਕੋਈ ਕੰਮ ਨਾ ਕੀਤਾ ਜੇ, ਕਿਉਂਕਿ ਓਪਨ ਹੈ, ਕੱਲ੍ਹ ਨੂੰ ਉੱਥੇ ਅਵੀ ਨਵੀ ਹੁੰਦੀ ਹੈ, ਤੁਸੀਂ ਆਪ ਜ਼ਿੰਮੇਵਾਰ ਹੋਵੋਗੇ।
ਪ੍ਰਵੀਨ ਜੀ, ਧੰਨਵਾਦ ਸਮਾਣਾ ਹਲਚਲ ਨਿਊਜ਼ ਨਾਲ ਗੱਲ ਕਰਨ ਲਈ।
ਬਹੁਤ ਬਹੁਤ ਧੰਨਵਾਦ ਹਲਚਲ ਨਿਊਜ਼ ਦਾ।
ਇਹ ਹੈ ਸਮਾਣਾ ਸ਼ਹਿਰ ਦਾ ਦੁਸਹਿਰਾ ਗਰਾਊਂਡ, ਜਿੱਥੇ ਕਿ ਵੀ ਪਿਛਲੇ ਦਿਨੀ ਪਈ ਬਾਰਿਸ਼ ਤੋਂ ਬਾਅਦ ਇਸ ਗਰਾਊਂਡ ਦੀ ਹਾਲਤ ਇੰਨੀ ਕੁ ਖਸਤਾ ਹੋਈ ਪਈ ਹੈ ਕਿ ਥੱਲੇ ਚਿੱਕੜ ਹੈ। ਪਸ਼ੂ ਦੇਖੇ ਜਾਣ ਕਿ ਵੀ ਅਵਾਰਾ ਜਿਹੜੇ ਪਸ਼ੂ ਨੇ, ਪਸ਼ੂ ਧਨ ਜਿਵੇਂ ਕਿਹਾ ਜਾਂਦਾ ਹੈ ਤੇ ਕਹਿ ਵੀ ਰਹੇ ਹਾਂ ਪਸ਼ੂ ਧਨ, ਕਿ ਵੀ ਦੇਖ ਸਕਦੇ ਹੋ ਕਿ ਵੀ ਕਿਵੇਂ ਗਿੱਲੇ ਚਿੱਕੜ ਦੇ ਵਿੱਚ ਬੈਠਾ ਹੈ ਤੇ ਪਸ਼ੂ ਧਨ ਹਰ ਵੇਲੇ ਇੱਥੇ ਕੋਈ ਚਾਰੇ ਦਾ ਪ੍ਰਬੰਧ ਨਾ ਹੋਣ ਕਰਕੇ ਕੂੜੇ ਦੇ ਢੇਰਾਂ ਦੇ ਵਿੱਚ ਮੂੰਹ ਮਾਰਦੇ ਨਜ਼ਰ ਆਉਂਦੇ ਹਨ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਵੱਲ ਧਿਆਨ ਦੇਵੇ ਤੇ ਇੱਥੇ ਜਿਹੜੇ ਗਿੱਲਾ ਕੂੜਾ ਹੈ ਇਹਦਾ ਕਿ ਵੀ ਇੱਥੇ ਮਿੱਟੀ ਪਵਾਈ ਜਾਵੇ ਤੇ ਜਿਹੜੇ ਕਿ ਵੀ ਇੱਥੇ ਪਸ਼ੂ ਫਿਰਦੇ ਨੇ, ਜਾਂ ਤਾਂ ਇਹਨਾਂ ਨੂੰ ਗਊਸ਼ਾਲਾ ਦੇ ਵਿੱਚ ਛੱਡਿਆ ਜਾਵੇ ਜਾਂ ਇਹਨਾਂ ਲਈ ਕੋਈ ਚਾਰੇ ਦਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਇਹਨਾਂ ਦੇ ਬੈਠਣ ਦਾ ਵੀ ਕੋਈ ਪ੍ਰਬੰਧ ਨਹੀਂ ਹੈ ਕਿ ਗਿੱਲੇ ਦੇ ਵਿੱਚ ਬੈਠਣ ਨੂੰ ਮਜਬੂਰ ਨੇ ਇਹ ਪਸ਼ੂ ਵੀ। ਦੇਖ ਸਕਦੇ ਹੋ ਪਸ਼ੂ ਧਨ ਕਿਵੇਂ ਕੂੜੇ ਦੇ ਢੇਰਾਂ ਵਿੱਚ ਮੂੰਹ ਮਾਰ ਰਿਹਾ। ਤੇ ਜੇ ਗੱਲ ਕੀਤੀ ਜਾਵੇ ਇਸ ਦੁਸਹਿਰਾ ਗਰਾਊਂਡ ਦੀ, ਤਾਂ ਜਦੋਂ ਦੁਸਹਿਰਾ ਮਨਾਇਆ ਜਾਂਦਾ ਹੈ ਤਾਂ ਇੱਥੇ ਇੰਨੀ ਕੁ ਸਫਾਈ ਹੁੰਦੀ ਹੈ ਕਿ ਵੀ ਬਹੁਤ ਹੀ ਵਧੀਆ ਸਫਾਈ ਹੁੰਦੀ ਹੈ ਕਿ ਉਹਦੀ ਸਫਾਈ ਦੀ ਮਾਣ ਵੀ ਕੀਤਾ ਜਾ ਸਕਦਾ ਕਿ ਬਹੁਤ ਵਧੀਆ ਸਫਾਈ ਹੈ। ਜਿਉਂ-ਜਿਉਂ ਦੁਸਹਿਰੇ ਦਾ ਤਿਉਹਾਰ ਜਾਣ ਤੋਂ ਬਾਅਦ ਇਸ ਗਰਾਊਂਡ ਦੀ ਹਾਲਤ ਇੰਨੀ ਕੁ ਨਾਜ਼ੁਕ ਔਰ ਖਸਤਾ ਬਣ ਜਾਂਦੀ ਹੈ ਕਿ ਵੀ ਦੇਖ ਸਕਦੇ ਹੋ ਪਸ਼ੂ ਧਨ ਕਿਵੇਂ ਕੂੜੇ ਦੇ ਢੇਰਾਂ ਦੇ ਵਿੱਚ ਮੂੰਹ ਮਾਰ ਰਿਹਾ ਹੈ ਤੇ ਇੱਥੇ ਬਾਰਿਸ਼ ਦੇ ਦਿਨਾਂ ਤੋਂ ਬਾਅਦ ਇੰਨਾ ਕੁ ਗਿੱਲਾ ਫਰਸ਼ ਬਣ ਚੁੱਕਿਆ ਹੈ ਕਿ ਵੀ ਜਿਹੜਾ ਪਸ਼ੂ ਹੈ, ਅਵਾਰਾ ਪਸ਼ੂ ਨੂੰ ਕਹਿ ਸਕਦੇ ਆ, ਪਸ਼ੂ ਧਨ ਵੀ ਕਹਿੰਦੇ ਆ ਇਹਨੂੰ ਵੱਖ-ਵੱਖ ਭਾਸ਼ਾ ਦੇ ਵਿੱਚ, ਜੋ ਵੀ ਜਿਸ ਨਾਮ ਤੋਂ ਜਿਸ ਨੂੰ ਸਹੀ ਲੱਗਦਾ ਜਾਂ ਜੋ ਵੀ ਕਹਿੰਦੇ ਆ ਪਸ਼ੂ ਧਨ ਵੀ, ਅਸੀਂ ਤਾਂ ਹੁਣ ਪਸ਼ੂ ਧਨ ਵੀ ਕਹਿ ਰਹੇ ਹਾਂ। ਕਿ ਵੀ ਦੇਖ ਸਕਦੇ ਹੋ ਕਿ ਵੀ ਕਿਵੇਂ ਗਿੱਲੇ ਦੇ ਵਿੱਚ ਬੈਠਣ ਨੂੰ ਮਜਬੂਰ ਹੈ, ਥੱਲੇ ਬਿਲਕੁਲ ਐਨ ਗਾਰੇ ਵਰਗਾ ਚਿਕੜੀ ਬਣੀ ਪਈ ਹੈ ਤੇ ਜਿਹੜਾ ਪਸ਼ੂ ਧਨ ਹੈ ਕਿ ਵੀ ਉਹਨਾਂ ਲਈ ਕੋਈ ਚਾਰੇ ਦਾ ਪ੍ਰਬੰਧ ਨਹੀਂ ਹੈ। ਕੋਈ ਕਿਸੇ ਨੇ ਪੰਡਤ ਜੀ ਨੇ ਕਹਿ ਦਿੱਤਾ ਕਿ ਵੀ ਸੌ ਪੰਜਾਹ ਦਾ ਚਾਰਾ ਪਾ ਦਿਓ ਤਾਂ ਕੋਈ ਪਾ ਜਾਂਦਾ, ਨਹੀਂ ਤਾਂ ਭੁੱਖੇ ਪਿਆਸੇ ਹੀ ਪਸ਼ੂ ਗਲੀਆਂ ਦੇ ਵਿੱਚ ਫਿਰਨ ਨੂੰ ਮਜਬੂਰ ਨੇ। ਦੇਖ ਸਕਦੇ ਹੋ ਕਿ ਵੀ ਇਹ ਉਹ ਦੁਸਹਿਰਾ ਗਰਾਊਂਡ ਹੈ, ਦੁਸਹਿਰਾ ਦਾ ਤਿਉਹਾਰ ਜਾਣ ਤੋਂ ਬਾਅਦ ਇਸ ਦੀ ਹਾਲਤ ਕਿੰਨੀ ਕੁ ਖਸਤਾ ਬਣੀ ਹੋਈ ਹੈ ਤੁਸੀਂ ਦੇਖ ਸਕਦੇ ਹੋ। ਇਹ ਹੈ ਸਮਾਣਾ ਦਾ ਦੁਸਹਿਰਾ ਗਰਾਊਂਡ, ਜਿੱਥੇ ਪਸ਼ੂਆਂ ਦੀ ਹਾਲਤ ਬਹੁਤ ਹੀ ਨਾਜ਼ੁਕ ਤੇ ਖਸਤਾ ਬਣੀ ਹੋਈ ਹੈ ਤੇ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ।